ਆਪਣਾ
ਇਕਾਈ ਪ੍ਰਧਾਨ।
ਮੌੜਾਂ ਦਾ ਕੀ ਸੀ ਇਹਦਾ?
ਇਕਾਈ ਪ੍ਰਧਾਨ।
ਇਕਾਈ ਪ੍ਰਧਾਨ ਜੀ ਨੇ ਤੇ ਬਲਦੇਵ ਸਿੰਘ ਸਨ of Kartar Singh, Kaur Singh ਸੰਗਤੀ ਵਾਲਾ, ਸਰਬਜੀਤ ਸਿੰਘ ਮਿੱਠੂ son of Jangir Singh, Gurchand Singh son of Chand Singh, Maghar Singh ਨੰਬਰਦਾਰ son of Joginder Singh member, Jagtar Singh son of Hamir Singh, Hamir Singh ਹੀ ਹੈ।
Hamir Singh.
ਐਨਕ ਬਿਨਾਂ ਪੜ੍ਹਿਆ ਨਹੀਂ ਜਾਂਦਾ। ਪਾਲ ਸਿੰਘ son of Jagjit Singh, Pal Singh son of Gurdev Singh, Gurchand Singh son of, ਕੀ ਇਹਦਾ ਬਜ਼ੁਰਗਾਂ ਨਾਮ, ਬਜ਼ੁਰਗਾਂ ਦਾ?
ਚਲੋ ਬਜ਼ੁਰਗ
ਕੇਹਰ ਸਿੰਘ। ਕੇਹਰ ਸਿੰਘ।
ਕੇਹਰ ਸਿੰਘ, ਹਾਂ, ਯਾਦ ਹੀ ਭੁੱਲ ਜਾਂਦੇ। ਗੁਰਮੇਲ ਸਿੰਘ son of Surjit Singh, Gurjant Singh son of Joginder Singh, Ajaib Singh son of Gurnam Singh, Chamkaur Singh son of Sher Singh. ਇਹ ਬੰਦੇ ਦਾ ਕਿਸੇ ਦਾ ਨਾਂ ਤਾਂ ਨਹੀਂ ਲਿਖਣ ਨੂੰ ਰਹਿ ਗਿਆ ਭਾਈ?
15 ਬੰਦੇ।
ਆ ਗਏ ਜੀ, ਆ ਗਏ, ਆ ਗਏ ਸਾਰੇ, ਆ ਗਏ।
15 ਹੋਏ ਆ ਸਾਰੇ।
ਉਹਦਾ ਆ ਗਿਆ ਤੇਰਾ।
ਹੈਂ?
ਹਾਂ, ਉਹਦਾ ਗਿਆ ਬਾਈ ਦਾ।
ਚਮਕੌਰ ਦਾ ਆ ਗਿਆ। ਚਮਕੌਰ ਸਿੰਘ ਆ ਗਿਆ। ਚਮਕੌਰ ਸਿੰਘ ਆ ਗਿਆ।
ਨਾਲ ਥੋੜ੍ਹਾ।